ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਇਤਿਹਾਸਿਕ ਕਸਬਾ ਕਲਾਨੌਰ ਦੇ ਸ਼ਿਵ ਮੰਦਿਰ ਵਿੱਚ ਵੀ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ, ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਡੇਰਾ ਬਾਬਾ ਨਾਨਕ ਦੇ ਇੰਚਾਰਜ ਰਵੀ ਕਰਨ ਸਿੰਘ ਕਾਹਲੋਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਦਿਨ ਦੀ ਵਧਾਈ ਦਿੱਤੀ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਸਨ। ਦੇਖੋ ਕਲਾਨੌਰ ਤੋਂ ਸੀਨੀਅਰ ਪੱਤਰਕਾਰ ਰੋਹਿਤ ਭਾਰਦਵਾਜ ਦੀ ਇਹ ਵਿਸ਼ੇਸ਼ ਰਿਪੋਰਟ।
ਅੱਜ ਸਾਰੇ ਹੀ ਹਿੰਦੁਸਤਾਨ ਨਹੀਂ, ਵਰਲਡ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਜੈ ਜੈਕਾਰ ਹੋ ਰਹੀ ਹੈ ਔਰ ਅੱਜ ਪਵਿੱਤਰ ਧਾਮ, ਪਵਿੱਤਰ ਮੰਦਰ, ਪ੍ਰਾਚੀਨ ਮੰਦਰ ਕਲਾਨੌਰ ਵਿੱਚ ਸ਼ਿਵਜੀ ਮਹਾਰਾਜ ਜੀ ਦੇ ਦਰਬਾਰ 'ਚ ਆਪਾਂ ਸਾਰੇ ਖੜ੍ਹੇ ਹਾਂ ਔਰ ਸ਼ਿਵਜੀ ਮਹਾਰਾਜ ਦੀ ਇਸ ਨਗਰ ਦੇ ਉੱਤੇ ਹਮੇਸ਼ਾ ਹੀ ਕਿਰਪਾ ਰਹੀ ਆ। ਔਰ ਅੱਜ ਭਗਵਾਨ ਰਾਮਚੰਦਰ ਜੀ ਦਾ ਜਿਹੜੇ ਪ੍ਰਾਣ ਪ੍ਰਤਿਸ਼ਠਾ ਦਾ ਅੱਜ ਸ਼ਿਲਾਨਿਆਸ ਹੋ ਹੋ ਰਿਹਾ ਉੱਥੇ ਅਯੁੱਧਿਆ 'ਚ, ਅਸੀਂ ਸਾਰੇ ਹੀ ਉਹਦੇ 'ਚ ਸ਼ਾਮਲ ਹਾਂ। ਔਰ ਖਾਸ ਕਰਕੇ ਜਿਸ ਪੰਜਾਬ ਦੀ ਧਰਤੀ 'ਚ ਅਸੀਂ ਰਹਿ ਰਹੇ ਹਾਂ, ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਵਾਨ ਰਾਮ ਦਾ ਕਈ ਵਾਰ ਭਗਵਾਨ ਰਾਮ ਜੀ ਦਾ ਉਹਦੇ 'ਚ ਗੁਰੂ ਗ੍ਰੰਥ ਸਾਹਿਬ 'ਚ ਨਾਂ ਉਹਨਾਂ ਦੇ ਬਾਰੇ ਲਿਖਿਆ ਔਰ ਉੱਥੇ ਇਹ ਵੀ ਕਿਹਾ ਗਿਆ ਕਿ ਰਾਮ ਜਿਹੜੇ ਨੇ ਪੁਰਸ਼ੋਤਮ ਰਾਮ, ਜਿਨ੍ਹਾਂ ਨੇ ਦੇਸ਼ ਔਰ ਲੋਕਾਂ ਨੂੰ ਇੱਕ ਰਸਤਾ ਦਿਖਾਇਆ, ਉਹਦੇ ਤਾਂ ਆਪਾਂ ਸਾਰੇ ਚੱਲਣ ਦੀ ਕੋਸ਼ਿਸ਼ ਕਰੀਏ। ਔਰ ਖਾਸ ਕਰਕੇ ਮੇਰੀ ਇੱਕ ਗੱਲ ਹੈ ਕਿ ਜਿਸ ਵੇਲੇ ਭਗਵਾਨ ਰਾਮ ਦਾ ਜਿਹੜਾ ਰਾਮ ਰਾਜ ਕਿਹਾ ਜਾਂਦਾ ਸੀ, ਉਸ ਰਾਮ ਰਾਜ ਦੀ ਜਿਹੜੀ ਸਥਾਪਨਾ ਹੋਣੀ ਚਾਹੀਦੀ ਹੈ ਔਰ ਸਾਰਾ ਦੇਸ਼ ਇਕਮੁੱਠ ਹੋਣਾ ਚਾਹੀਦਾ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਬੜਾ ਪਵਿੱਤਰ ਇਤਿਹਾਸਕ ਦਿਨ ਹੈ, ਜਿਸ ਰਾਮ ਲੱਲਾ ਜੀ ਦਾ ਪਵਿੱਤਰ ਸਥਾਨ ਅਯੁੱਧਿਆ 'ਚ ਬਣ ਕੇ ਤਿਆਰ ਹੋਇਆ। ਅੱਜ ਸਾਰੀਆਂ ਸੰਗਤਾਂ ਨੂੰ ਇਸ ਸਥਾਨ ਦੇ ਦਰਸ਼ਨ ਹੋ ਰਹੇ ਨੇ। ਬੜੇ ਲੰਮੇ ਸਮੇਂ ਤੋਂ ਜਿਹੜੇ ਦਿਨ ਦੀ ਉਡੀਕ ਸੀ, ਅੱਜ ਭਗਵਾਨ ਦੀ ਕਿਰਪਾ ਨਾਲ ਉਹ ਦਿਨਾਂ 'ਚ ਆਇਆ। ਜਿਹੜੇ ਦੇਸ਼ ਵਿਦੇਸ਼ 'ਚ ਵਸਦੀਆਂ ਰਾਮ ਨਾਮੀ, ਰਾਮ ਦੇ ਨਾਮ ਦੇ ਜਿਹੜੀ ਸੰਗਤ ਵਾ, ਉਹ ਬੜੇ ਉਤਸ਼ਾਹ ਨਾਲ ਅੱਜ ਦਾ ਦਿਨ ਜਿਹੜਾ ਮਨਾ ਰਹੀ ਹੈ। ਮੇਰੇ ਖਿਆਲ ਸਕੂਲਾਂ 'ਚ ਤਾਂ ਛੁੱਟੀ ਕਰਤੀ ਹੈ ਪੰਜਾਬ ਸਰਕਾਰ ਨੇ, ਸਕੂਲਾਂ ਦੇ ਬੱਚਿਆਂ ਨੂੰ ਛੁੱਟੀ ਹੈ ਕਰਤੀ ਅੱਜ। ਬਾਕੀ ਇਹ ਇਹਨੂੰ ਜਾਂ ਸਿਆਸੀ ਰੰਗਤ ਨਹੀਂ ਦੇਣੀ ਚਾਹੀਦੀ ਇਸ ਇਸ ਦਿਨ ਨੂੰ, ਇਹ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਪ੍ਰਮਾਤਮਾ ਦਾ ਨਾਮ ਲੈਣਾ, ਪ੍ਰਮਾਤਮਾ ਦੇ ਗੁਣ ਗਾਨ ਕਰਕੇ ਇਹਨੂੰ ਸਿਆਸੀ ਰੰਗਤ ਨਾਲ ਨਾ ਵੇਖਿਆ ਜਾਏ। ਇਸ ਕਰਕੇ ਬਿਨਾਂ ਕਿਤੇ ਤੋਂ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਹੈ। ਇਸ ਕਰਕੇ ਹਿੰਦੂ, ਸਿੱਖ, ਮੁਸਲਿਮ ਸਾਰੇ ਆਪਾਂ ਇੱਕ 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 ਨੂੰ ਸਤਿਕਾਰ ਕਰਨਾ ਦਾ ਫਰਜ਼ ਬਣਦਾ। ਹਰ ਧਰਮ ਦਾ ਸਤਿਕਾਰ ਕਰਨ ਵਾਲੇ ਸਾਡੇ ਹਿੰਦੁਸਤਾਨ ਦੇ ਲੋਕ ਨੇ, ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਇਸੇ ਤਰ੍ਹਾਂ ਤੁਹਾਡੀ ਅਸੀਂ ਵੀ ਆਮ ਆਦਮੀ ਪਾਰਟੀ ਵਾਲੇ ਸਾਰੇ ਧਾਰਮਿਕ ਸਥਾਨਾਂ ਤੇ ਜਾ ਕੇ ਉਹਦੇ ਨਤਮਸਤਕ ਹੋਣ ਆ।
ਪਰਮਾਤਮਾ ਦੀ ਕਿਰਪਾ ਇਸੇ ਤਰ੍ਹਾਂ ਬਣੀ ਰਹੇ ਸਾਰਿਆਂ ਤੇ।
ਅੱਜ ਅਯੋਧਿਆ ਵਿਖੇ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਦਿਵਸ ਦੀ ਸਾਰੇ ਹੀ ਰਾਮ ਨਾਮ ਲੇਵਾ ਜਿਹੜੀ ਸੰਗਤ ਆ, ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ ਤੇ ਨਾਲ ਹੀ ਪ੍ਰਭੂ ਰਾਮ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ, ਪ੍ਰਭੂ ਰਾਮ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੀ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਪਿਆਰ, ਭਾਈਚਾਰਾ, ਇਤਫਾਕ ਤੇ ਸਾਰਿਆਂ ਦੇ ਕਾਰੋਬਾਰਾਂ 'ਚ ਵਾਧਾ ਕਰੀ। ਮੈਂ ਜਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਵੀ ਸਾਰੇ ਰਾਮ ਨਾਮ ਲੇਵਾ ਸੰਗਤ ਜਿਹੜੀ ਹੈ ਵਿਸ਼ਵ ਦੀ, ਉਹਨੂੰ ਵਧਾਈ ਦਿੱਤੀ ਆ। ਸ਼੍ਰੋਮਣੀ ਅਕਾਲੀ ਦਲ ਧਰਮ ਦੇ ਨਾਲ ਖੜਨ ਵਾਲੀ ਪਾਰਟੀ ਆ ਤੇ ਧਰਮ ਸਾਨੂੰ ਸਿਖਾਉਂਦਾ ਵਾ ਕਿ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ, ਤੇ ਇਸੇ ਸਤਿਕਾਰ ਤਹਿਤ ਹੀ ਅੱਜ ਸਾਡਾ ਸਾਰਾ ਪਰਿਵਾਰ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚੇ ਰਾਮ ਨਾਮ ਦੇ ਜਿਹੜੇ ਭਗਤ ਨੇ ਉਹਨਾਂ ਨੂੰ ਵਧਾਈ ਦੇਣ ਆਏ ਆ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਸਮੁੱਚੀ ਡੇਰਾ ਬਾਬਾ ਨਾਨਕ ਦੀ ਟੀਮ ਵੱਲੋਂ ਸਮੂਹ ਰਾਮ ਨਾਮ ਦੇ ਜਿਹੜੇ ਭਗਤ ਨੇ ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਧੰਨਵਾਦ। ਵੇਖੋ, ਜਿੱਥੇ ਅਸੀਂ ਜਿੰਨੇ ਵੀ ਮਹਾਨ ਪੁਰਬ ਹੁੰਦੇ ਨੇ ਤੇ ਸਰਕਾਰ ਉੱਥੇ ਛੁੱਟੀ ਦਾ ਐਲਾਨ ਕਰਦੀ ਹੈ, ਬਾਕੀ ਸਾਰੇ ਸੂਬਿਆਂ ਦੇ ਵਿੱਚ ਵੀ ਛੁੱਟੀ ਦਾ ਐਲਾਨ ਹੋਇਆ ਸੀ। ਇਹ ਇੱਕ ਬੜਾ ਵੱਡਾ ਅੱਜ ਪੁਰਬ ਸੀ ਤੇ ਪੰਜਾਬ ਸਰਕਾਰ ਨੂੰ ਵੀ ਇਹਦਾ ਧਿਆਨ ਦੇ ਕੇ ਤੇ ਛੁੱਟੀ ਕਰਨੀ ਚਾਹੀਦੀ ਸੀ, ਪਰ ਮੈਂ ਸਰਕਾਰ ਦੀ ਇਹ ਨਲਾਇਕੀ ਸਮਝੂੰਗਾ ਕਿ ਜਿਨ੍ਹਾਂ ਨੇ ਇਹ ਛੁੱਟੀ ਨਹੀਂ ਕੀਤੀ। ਪਰ ਇਸ ਇਸ ਗੱਲ ਦਾ ਗਿਲਾ ਵੀ ਆ ਕਿਉਂਕਿ ਕਈ ਜਿਹੜੇ ਲੋਕ ਨੇ ਉਹ ਪਹੁੰਚ ਨਹੀਂ ਸਕੇ ਕਿਉਂਕਿ ਦਫ਼ਤਰਾਂ ਦੇ ਵਿੱਚ ਉਹਨਾਂ ਦੀ ਹਾਜ਼ਰੀ ਸੀ, ਜਿਵੇਂ ਸਕੂਲਾਂ ਦੇ ਵਿੱਚ ਹਾਜ਼ਰੀ ਸੀ। ਪਰ ਇਹ ਬੜਾ ਵੱਡਾ ਦਿਨ ਸੀ ਅੱਜ, ਕਿਉਂਕਿ ਅੱਜ ਪ੍ਰਭੂ ਦਾ ਜਿਹੜਾ ਵਾ ਉੱਥੇ ਅਯੋਧਿਆ ਦੇ ਵਿੱਚ ਮੰਦਿਰ ਦਾ ਸਾਰਾ ਉਦਘਾਟਨ ਹੋਣਾ ਵਾ, ਤੇ ਮੈਂ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਵੀ ਕਰਦਾ।